ਅਪੀਲ ਆ ਵੀ ਸਾਡੇ ਕੋਲ ਬੋਰੀਆਂ ਗਿੱਲੀਆਂ ਤੇ ਪਾਣੀ ਦੀ ਵਿਵਸਥਾ, ਜਿਹਦੇ ਨਾਲ ਅਸੀਂ ਗੋਲਿਆਂ ਨੂੰ ਕਾਬੂ ਪਾ ਸਕੀਏ, ਤੇ ਉਸੇ ਤਰੀਕੇ ਦੇ ਨਾਲ ਅਸੀਂ ਅੱਗੋਂ ਵੱਧ ਕੇ ਜਿਹੜਾ ਹੱਥ ਜੋੜ ਕੇ ਆ ਇਹ ਜਿਹੜਾ ਮੋਰਚਾ ਇਹ ਫਤਿਹ ਕਰਾਂਗੇ ਤੇ ਬੈਰੀਕੇਡ ਤੋੜ ਕੇ ਅੱਗੇ ਵਧਾਂਗੇ।
ਬਲਾਸਟ ਵੀ ਹੁੰਦੇ ਨੇ ਇਦਾਂ ਦੇ, ਇੱਕ ਤਾਂ ਅਥਰੂ ਗੈਸ ਦੇ ਗੋਲੇ ਸਿੱਟਦੇ ਨੇ, ਇੱਕ ਇਦਾਂ ਦੇ ਗੋਲੇ ਸਿੱਟੇ ਜਾਂਦੇ ਨੇ ਜਿਨ੍ਹਾਂ ਨਾਲ ਬਲਾਸਟ ਹੁੰਦਾ ਹੈ, ਕਾਫੀ ਨੁਕਸਾਨ ਪਹੁੰਚਾਉਂਦੇ ਨੇ, ਉਹ ਸਰਲੇ ਲੱਗਦੇ ਨੇ। ਜੇ ਕੋਈ ਦੱਬਦਾ ਏ ਅਥਰੂ ਗੈਸ ਦਾ ਗੋਲਾ ਸਮਝ ਕੇ ਉਹਨੂੰ ਦੱਬ ਲੈਂਦਾ ਏ। ਤੇ
ਜਿਨ੍ਹਾਂ ਨੇ ਇੱਥੇ ਪਹੁੰਚਣਾ ਹੈ ਉਹਨਾਂ ਲਈ ਅਪੀਲ ਇਹ ਆਦੀ, ਇੱਕ ਤਾਂ ਪਤੰਗ ਲੈ ਕੇ ਆਓ, ਕਿਉਂਕਿ ਪਤੰਗ ਅਸਮਾਨ ਦੇ ਵਿੱਚ ਉੱਡਣਗੇ, ਤੇ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਡਰੋਨ ਉਡਾਇਆ ਸੀ, ਉਹ ਤਸ਼ੱਦਦ ਕਰਦੇ ਸੀ ਤੇ ਅਸੀਂ ਪਿਆਰ ਦੀ ਪਤੰਗ ਦੀ ਡੋਰ ਦੇ ਨਾਲ ਉਹਨੂੰ ਥੱਲੇ ਸੁੱਟ ਲਿਆ।
ਬੋਲਟ ਜਿੱਦਾਂ ਤਿੰਨ ਸੌ ਪੰਦਰਾਂ ਬੋਰ ਦੇ ਬੋਲਟ ਨੇ ਪਹਿਲਾਂ ਜਿਹੜੇ ਇੱਥੇ ਮਿਲੇ ਨੇ, ਜਾਂ ਕੋਈ ਹੋਰ ਇਦਾਂ ਦਾ ਵਰਤਦੀ ਆ, ਫਿਰ ਉਹਦੇ ਤੋਂ ਬਚਾਉਣ ਦੇ ਲਈ ਕੀ ਉਪਰਾਲੇ?
ਅਸੀਂ ਅੱਜ ਵੀ ਕਿਸੇ ਦੇ ਮਾਵਾਂ ਦੇ ਪੁੱਤ ਮਰਾਉਣਾ ਨਹੀਂ ਚਾਹੁੰਦੇ। ਸਭ ਤੋਂ ਪਹਿਲਾਂ ਕੱਲ੍ਹ ਨੂੰ ਵੀ ਆਗੂ ਅੱਗੇ ਲੱਗਣਗੇ, ਜੇ ਗੋਲੀ ਮਾਰਨੀ ਹੈ ਤੇ ਪਹਿਲਾਂ ਆਗੂ ਆਪਦੀ ਇੱਕ ਦੇ ਵਿੱਚ ਖਾਣਗੇ, ਉਸ ਤੋਂ ਬਾਅਦ ਮਗਰ ਜਿਹੜਾ ਆਪਣਾ ਵਰਕਰ ਨੇ ਉਹ ਬਾਅਦ ਦੇ ਵਿੱਚ ਗੋਲੀ ਉਹਨਾਂ ਦੇ ਵੱਜੇਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ ਸ਼ੰਭੂ ਤੇ ਮੌਜੂਦ ਹਾਂ। ਕੱਲ ਗਿਆਰਾਂ ਵਜੇ ਯਾਨੀ ਕਿ ਇੱਕੀ ਤਰੀਕ ਨੂੰ ਗਿਆਰਾਂ ਵਜੇ ਦਿੱਲੀ ਕੂਚ ਦਾ ਐਲਾਨ ਆ ਜਿਹੜਾ ਉਹ ਹੋ ਚੁੱਕਿਆ ਏ। ਸੋ ਸਾਡੇ ਨਾਲ ਚਮਕੌਰ ਸਿੰਘ ਜੀ ਨੇ, ਬੀਕੇਯੂ ਬਹਿਰਾਮਕੇ ਦੇ ਸੂਬਾ ਮੀਤ ਪ੍ਰਧਾਨ, ਸੋ ਉਹਨਾਂ ਨਾਲ ਗੱਲ ਕਰਦੇ ਹਾਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਇੱਥੇ, ਕਿਸ ਤਰ੍ਹਾਂ ਦੇ ਪ੍ਰਬੰਧ ਨੇ ਜਿਹੜੇ ਚਾਹੀਦੇ ਨੇ, ਅੱਗੇ ਜਿਹੜੇ ਸਾਡੇ ਵੀਰਾਂ ਨੇ ਇੱਥੇ ਪਹੁੰਚਣਾ ਕਿਸ ਤਰ੍ਹਾਂ ਪਹੁੰਚਣ, ਕਿਸ ਤਰ੍ਹਾਂ ਦੇ ਸਮਾਨ ਦੀ ਜ਼ਿਆਦਾ ਲੋੜ ਆ, ਸਾਰਾ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਦਾ ਹਾਂ ਵੀ ਤੁਹਾਡੇ ਆਵਾਮ ਦਾ ਸਭ ਦਾ ਹੀ ਧੰਨਵਾਦ ਕਰਦੇ ਹਾਂ ਜੋ ਸਾਡੀ ਨਿੱਕੀ ਨਿੱਕੀ ਰਿਪੋਰਟ ਜਿਹੜੀ ਆ ਪੂਰੇ ਵਰਲਡ ਦੇ ਵਿੱਚ ਪਹੁੰਚਾ ਰਹੇ ਹੋ ਇਸ ਅੰਦੋਲਨ ਦੀ। ਤੇ ਜਿਹੜੇ ਪ੍ਰਬੰਧ ਦੀ ਗੱਲ ਆ ਵੀ ਅਸੀਂ ਤਾਂ ਸ਼ਾਂਤਮਈ ਤਰੀਕੇ ਦੇ ਨਾਲ ਅੰਦੋਲਨ ਕਰ ਰਹੇ ਹਾਂ, ਖਾਲੀ ਹੱਥ ਅਸੀਂ ਆਏ ਹਾਂ, ਨਾ ਕੋਈ ਸਾਡੇ ਕੋਲ ਹਥਿਆਰ ਆ, ਉਹਨਾਂ ਕੋਲ ਤਾਂ ਹਥਿਆਰ ਵੀ ਆ। ਅਸੀਂ ਤਾਂ ਇੱਕੋ ਅਪੀਲ ਆ ਵੀ ਸਾਡੇ ਕੋਲ ਬੋਰੀਆਂ ਗਿੱਲੀਆਂ ਤੇ ਪਾਣੀ ਦੀ ਵਿਵਸਥਾ, ਜਿਹਦੇ ਨਾਲ ਅਸੀਂ ਗੋਲਿਆਂ ਨੂੰ ਕਾਬੂ ਪਾ ਸਕੀਏ, ਤੇ ਉਸੇ ਤਰੀਕੇ ਦੇ ਨਾਲ ਅਸੀਂ ਅੱਗੋਂ ਵੱਧ ਕੇ ਜਿਹੜਾ ਹੱਥ ਜੋੜ ਕੇ ਆ ਇਹ ਜਿਹੜਾ ਮੋਰਚਾ ਇਹ ਫਤਿਹ ਕਰਾਂਗੇ ਤੇ ਬੈਰੀਕੇਡ ਤੋੜ ਕੇ ਅੱਗੇ ਵਧਾਂਗੇ।
ਕੱਲ ਗਿਆਰਾਂ ਵਜੇ ਦੀ ਕਾਲ ਦਿੱਤੀ ਆ ਕਿ ਕੱਲ ਅੱਗੇ ਵਧਣਾ ਏ, ਸੋ ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਕਿਸ ਤਰ੍ਹਾਂ ਦੀ ਜ਼ਿਆਦਾ ਲੋੜ ਆ, ਜਿਹੜੇ ਵੀਰਾਂ ਨੇ ਇੱਥੇ ਪਹੁੰਚਣਾ ਹੈ ਰਾਤੋਂ ਰਾਤੋਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਕਰਨ?
ਜਿਨ੍ਹਾਂ ਨੇ ਇੱਥੇ ਪਹੁੰਚਣਾ ਹੈ ਉਹਨਾਂ ਲਈ ਅਪੀਲ ਇਹ ਆਦੀ, ਇੱਕ ਤਾਂ ਪਤੰਗ ਲੈ ਕੇ ਆਓ, ਕਿਉਂਕਿ ਪਤੰਗ ਅਸਮਾਨ ਦੇ ਵਿੱਚ ਉੱਡਣਗੇ, ਤੇ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਡਰੋਨ ਉਡਾਇਆ ਸੀ, ਉਹ ਤਸ਼ੱਦਦ ਕਰਦੇ ਸੀ ਤੇ ਅਸੀਂ ਪਿਆਰ ਦੀ ਪਤੰਗ ਦੀ ਡੋਰ ਦੇ ਨਾਲ ਉਹਨੂੰ ਥੱਲੇ ਸੁੱਟ ਲਿਆ, ਤੇ ਸਾਨੂੰ ਅਹਿਸਾਸ ਆ ਵੀ ਲੱਗਦਾ ਹੈ ਵੀ ਉਹ ਹੋ ਸਕਦਾ ਵੀ ਹੋਰ ਡਰੋਨ ਲੈ ਕੇ ਆਏ ਹੋਣ, ਕਿਉਂਕਿ ਉਹ ਸਰਕਾਰ ਏ, ਅਸੀਂ ਇੱਕ ਲੋਕ ਆ, ਵੀ ਉਹ ਪਤੰਗ ਫਿਰ ਵੀ ਡਰੋਨ ਉਡਾ ਸਕਦੇ ਆ, ਕੱਲ੍ਹ ਨੂੰ ਵੀ ਹਮਲਾ ਕਰ ਸਕਦੇ ਆ, ਤੇ ਅਸੀਂ ਪਤੰਗ ਦੀ ਡੋਰ ਦੇ ਨਾਲ ਪਿਆਰ ਨਾਲ ਉਹਨੂੰ ਥੱਲੇ ਲਾਈਏ, ਤੇ ਅਸੀਂ ਪਿਆਰ ਨਾਲ ਇਹ ਜਿਹੜਾ ਜ਼ਬਰ ਦਾ ਮੁਕਾਬਲਾ ਸਬਰ ਨਾਲ ਅਸੀਂ ਪਿਆਰ ਦੇ ਨਾਲ ਕਰਕੇ ਤੇ ਮੋਰਚਾ ਅੱਗੇ ਫਤਿਹ ਕਰੀਏ।
ਪਤੰਗ ਦੀ ਗੱਲ ਕੀਤੀ ਹੈ ਤੁਸੀਂ, ਜੇ ਹਵਾ ਦਾ ਰੁੱਖ ਪੰਜਾਬ ਵਾਲੇ ਹੁੰਦਾ ਹੈ ਤਾਂ ਪਤੰਗ ਨੇ ਇੱਧਰ ਜਾਣਾ ਹੈ, ਤਾਂ ਉਹਦੇ ਲਈ ਵੀ ਕੋਈ ਪ੍ਰਬੰਧ ਚਾਹੀਦਾ, ਕਿਉਂਕਿ ਪਤੰਗਾਂ ਨੇ ਤਾਂ ਫਿਰ ਇੱਧਰ ਨੂੰ ਉੜਨਾ ਦੂਜੀ ਸਾਈਡ ਨੂੰ। ਜੇ ਹਵਾ ਉਧਰ ਨੂੰ ਹੋਈ ਫਿਰ ਪਤੰਗ ਕੰਮ ਕਰਨਗੇ, ਉਹਦੇ ਲਈ ਵੀ ਪ੍ਰਬੰਧ ਚਾਹੀਦਾ। ਜਿਹੜੇ ਵੀਰਾਂ ਕੋਲ ਡਰੋਨ ਦੀ ਸੁਵਿਧਾ ਹੈ, ਡਰੋਨ ਵਗੈਰਾ ਵੀ ਲੈ ਕੇ ਆ ਸਕਦੇ ਨੇ ਉਰੇ, ਤਾਂ ਕਿ ਉਹਨਾਂ ਨੂੰ ਨਸ਼ਟ ਕੀਤਾ ਜਾ ਸਕੇ ਉਹਨਾਂ ਵਾਲੇ ਡਰੋਨਾਂ ਨੂੰ ਡਰੋਨ ਦੇ ਨਾਲੇ। ਜੇ ਹਵਾ ਦਾ ਰੁੱਖ ਸਹੀ ਨਹੀਂ ਹੁੰਦਾ ਤਾਂ ਡਰੋਨ ਕੰਮ ਕਰਨਗੇ।
ਦੇਖੋ ਜੀ, ਜਿਹੜੇ ਉਹਨਾਂ ਕੋਲ ਡਰੋਨ ਆ ਨਾ, ਓਡੇ ਡਰੋਨ ਆਪਾਂ ਇੱਥੇ ਲੈ ਨਹੀਂ ਸਕਦੇ, ਕਿਉਂਕਿ ਉਹ ਮਹਿੰਗੇ ਡਰੋਨ ਨੇ। ਇੱਥੇ ਸਾਰੇ ਕਿਰਤੀ ਕਿਸਾਨ ਆ, ਪਹਿਲਾਂ ਹੀ ਕਰਜ਼ੇ ਨਾਲ ਦੱਬੇ ਹੋਏ ਆ। ਇੱਥੇ ਤਾਂ ਸਿਰਫ ਸਾਡੇ ਕੋਲ ਇੱਕ ਛੋਟਾ ਜਿਹਾ ਹੀ ਆ ਵੀ ਜਿਵੇਂ ਗਲੇਲ ਆ, ਗਲੇਲ ਦੇ ਨਾਲ ਆਪਾਂ ਉਹਨੂੰ ਥੱਲੇ ਸੁੱਟ ਸਕਦੇ ਆ, ਕਿਉਂਕਿ ਡਰੋਨਾਂ ਨਾਲ ਸਾਡੇ ਕੋਲ ਇੰਨਾ ਪੈਸਾ ਨਹੀਂ ਵੀ ਆਪਾਂ ਵੱਡੇ ਵੱਡੇ ਡਰੋਨ ਇੱਥੇ ਮੰਗਾ ਕੇ ਜਿਹੜਾ ਬਰਾਬਰ ਦਾ ਮੁਕਾਬਲਾ ਕਰ ਸਕੀਏ, ਵੀ ਉਹ ਇੱਕ ਗਲੇਲ ਦੇ ਨਾਲ ਮੁਕਾਬਲਾ ਹੋਊਗਾ ਉਹਦਾ। ਤੇ ਜਿਹੜੇ ਉਧਰੋਂ ਆਪਣੇ ਅਥਰੂ ਗੈਸ ਦੇ ਗੋਲੇ ਸੁੱਟਣਗੇ, ਉਹ ਬੋਰੀਆਂ ਦਾ ਸਭ ਤੋਂ ਵੱਡਾ ਪ੍ਰਬੰਧ ਆ। ਜੇ ਡਰੋਨ ਦੇ ਰਾਹੀਂ ਵੀ ਅਥਰੂ ਗੈਸ ਦੀਆਂ ਗੋਲੀਆਂ ਸੁੱਟਣਗੇ, ਗੋਲੇ ਸੁੱਟਣਗੇ, ਤੇ ਉਹ ਵੀ ਸਾਡੇ ਕੋਲ ਬੋਰੀਆਂ ਜਿਹੜੀਆਂ ਉਹ ਗਿੱਲੀਆਂ ਚਾਹੀਦੀਆਂ ਨੇ, ਚਾਹੇ ਸਾਨੂੰ ਆਪਦੇ ਸਿਰਾਂ ਦੇ ਉੱਪਰ ਛੱਤਰ ਬਣਾ ਕੇ ਜਿਹੜਾ ਗੋਲਾ ਆਉਂਦਾ ਸਾਰੀ ਉਹਨੂੰ ਬੋਰੀ ਦੇ ਵਿੱਚ ਕਵਰ ਕਰ ਲੇ, ਇਹੋ ਜਿਹੇ ਪ੍ਰਬੰਧ ਸਾਡੇ ਹੋਣਗੇ।
ਬਲਾਸਟ ਵੀ ਹੁੰਦੇ ਨੇ ਇਦਾਂ ਦੇ, ਇੱਕ ਤਾਂ ਅਥਰੂ ਗੈਸ ਦੇ ਗੋਲੇ ਸਿੱਟਦੇ ਨੇ, ਇੱਕ ਇਦਾਂ ਦੇ ਗੋਲੇ ਸਿੱਟੇ ਜਾਂਦੇ ਨੇ ਜਿਨ੍ਹਾਂ ਨਾਲ ਬਲਾਸਟ ਹੁੰਦਾ ਹੈ, ਕਾਫੀ ਨੁਕਸਾਨ ਪਹੁੰਚਾਉਂਦੇ ਨੇ, ਉਹ ਸਰਲੇ ਲੱਗਦੇ ਨੇ। ਜੇ ਕੋਈ ਦੱਬਦਾ ਏ ਅਥਰੂ ਗੈਸ ਦਾ ਗੋਲਾ ਸਮਝ ਕੇ ਉਹਨੂੰ ਦੱਬ ਲੈਂਦਾ ਏ ਤੇ ਉਹ ਫਟਦਾ ਏ ਤੇ ਨੁਕਸਾਨ ਹੋ ਜਾਂਦਾ। ਕਈ ਵੀਰਾਂ ਦੀਆਂ ਲੱਤਾਂ ਤੇ ਸੱਟਾਂ ਲੱਗੀਆਂ ਨੇ, ਉੱਦਾਂ ਬਹੁਤ ਸਾਰਾ ਨੁਕਸਾਨ ਆ। ਉਹ ਤੋਂ ਬਚਣ ਦੇ ਲਈ ਵੀ ਕੋਈ ਢਾਲਾਂ, ਕੋਈ ਇਦਾਂ ਦਾ ਸਿਸਟਮ ਕੁਛ ਤਿਆਰ ਕਰਾਉਣ ਦੀ ਕੋਈ ਹੈ ਸਿਸਟਮ?
ਵੇਖੋ ਜੀ, ਉਹ ਸਾਡੀਆਂ ਅੰਦਰਲੀਆਂ ਗੱਲਾਂ ਨੇ ਮੀਟਿੰਗ ਦੀਆਂ, ਉਹ ਅਸੀਂ ਬਾਹਰ ਤੁਹਾਡੇ ਅੱਗੇ ਜੱਗ ਜ਼ਾਹਿਰ ਨਹੀਂ ਕਰ ਸਕਦੇ ਕੀ ਆ ਕੀ ਤਿਆਰੀਆਂ ਸਾਡੀਆਂ। ਉਹ ਕੱਲ੍ਹ ਨੂੰ ਪ੍ਰੈਕਟੀਕਲ ਇੱਥੇ ਸਾਰਾ ਕੁਝ ਸਾਹਮਣੇ ਆ ਜਾਣਾ। ਕੋਈ ਅੰਦਰ ਦੀਆਂ ਗੱਲਾਂ ਅਸੀਂ ਬਾਹਰ ਅੱਜ ਸ਼ੇਅਰ ਨਹੀਂ ਕਰ ਸਕਦੇ। ਬਾਕੀ ਅਸੀਂ ਤੁਹਾਨੂੰ ਦੱਸਿਆ ਹੈ ਵੀ ਜਿਹੜਾ ਜ਼ਬਰ ਦਾ ਮੁਕਾਬਲਾ ਉਹ ਸਬਰ ਨਾਲ ਕਰਨ ਨੂੰ ਅਸੀਂ ਤਿਆਰ ਹਾਂ, ਹਰ ਤਰੀਕੇ ਨਾਲ ਕਰਾਂਗੇ, ਹੱਥ ਜੋੜ ਕੇ ਕਰਨੇ ਪਏ, ਜਿੱਦਾਂ ਵੀ ਕਰਨਾ ਪਿਆ ਅਸੀਂ ਉਸੇ ਤਰੀਕੇ ਨਾਲ ਕਰਾਂਗੇ। ਅਸੀਂ ਜਵਾਬੀ ਕੋਈ ਫਾਇਰਿੰਗ ਕਰਨ ਵਾਲਾ ਸਾਡਾ ਇਰਾਦਾ ਕੋਈ ਨਹੀਂ ਹੈ।
ਜੇ ਸਰਕਾਰ ਬੋਲਟ ਜਿੱਦਾਂ ਤਿੰਨ ਸੌ ਪੰਦਰਾਂ ਬੋਰ ਦੇ ਬੋਲਟ ਨੇ ਪਹਿਲਾਂ ਜਿਹੜੇ ਇੱਥੇ ਮਿਲੇ ਨੇ, ਜਾਂ ਕੋਈ ਹੋਰ ਇਦਾਂ ਦਾ ਵਰਤਦੀ ਆ, ਫਿਰ ਉਹਦੇ ਤੋਂ ਬਚਾਉਣ ਦੇ ਲਈ ਕੀ ਉਪਰਾਲੇ?
ਵੇਖੋ ਜੀ, ਜਿੰਨੇ ਵੀ ਇੱਥੇ ਆਏ ਆ, ਪਹਿਲਾਂ ਤਾਂ ਮੈਂ ਤੁਹਾਡੇ ਮੀਡੀਆ ਰਾਹੀਂ ਦੱਸ ਸਕਦਾ ਹਾਂ ਵੀ ਸਾਡੀ ਕਿਸਾਨੀ ਤੇ ਜਵਾਨੀ ਦਾ ਮਸਲਾ ਹੈ, ਸਾਡੀ ਕਿਸਾਨੀ ਤੇ ਜਵਾਨੀ ਦਾ ਮਸਲਾ ਹੈ। ਤੁਸੀਂ ਉਸ ਦਿਨ ਵੀ ਦੇਖਿਆ ਵੀ ਸਭ ਤੋਂ ਪਹਿਲਾਂ ਅਸੀਂ ਆਗੂ ਜਿੰਨੇ ਸੀ ਸਾਰੇ ਅੱਗੇ ਲਾ ਕੇ ਚੱਲੇ ਹਾਂ। ਅਸੀਂ ਅੱਜ ਵੀ ਕਿਸੇ ਦੇ ਮਾਵਾਂ ਦੇ ਪੁੱਤ ਮਰਾਉਣਾ ਨਹੀਂ ਚਾਹੁੰਦੇ। ਸਭ ਤੋਂ ਪਹਿਲਾਂ ਕੱਲ੍ਹ ਨੂੰ ਵੀ ਆਗੂ ਅੱਗੇ ਲੱਗਣਗੇ। ਜੇ ਗੋਲੀ ਮਾਰਨੀ ਹੈ ਤੇ ਪਹਿਲਾਂ ਆਗੂ ਆਪਦੀ ਇੱਕ ਦੇ ਵਿੱਚ ਖਾਣਗੇ, ਉਸ ਤੋਂ ਬਾਅਦ ਮਗਰ ਜਿਹੜਾ ਆਪਣਾ ਵਰਕਰ ਨੇ ਉਹ ਬਾਅਦ ਦੇ ਵਿੱਚ ਗੋਲੀ ਉਹਨਾਂ ਦੇ ਵੱਜੇਗੀ। ਕੋਈ ਗੱਲ ਨਹੀਂ, ਜੇ ਗੋਲੀਆਂ ਵੀ ਮਾਰਨਗੇ ਪਹਿਲਾਂ ਅਸੀਂ ਖਾਵਾਂਗੇ, ਮਗਰੋਂ ਖਾਣਗੇ। ਉਹਦੇ ਪ੍ਰਬੰਧ ਬਾਰੇ ਵੀ ਅਸੀਂ ਇਹ ਕਹਿੰਦੇ ਆ ਵੀ ਅਸੀਂ ਹੱਥ ਜੋੜਾਂਗੇ ਸਭ ਤੋਂ ਪਹਿਲਾਂ ਕਿ ਸਾਡੇ ਤੇ ਤਸ਼ੱਦਦ ਨਾ ਢਾਇਆ ਜਾਵੇ। ਅਸੀਂ ਇਹ ਦੇਸ਼ ਦੇ ਵਾਸੀ ਹਾਂ, ਇਸ ਦੇਸ਼ ਦੇ ਵਿੱਚ ਰਹਿਣ ਵਾਲੇ ਹਾਂ। ਅਸੀਂ ਕੋਈ ਪਾਕਿਸਤਾਨ ਉੱਠ ਕੇ ਤਾਂ ਆਏ ਨਹੀਂ ਕਿ ਅਸੀਂ ਦਿੱਲੀ ਮੱਲਣ ਚੱਲੇ ਹਾਂ, ਅਸੀਂ ਆਪਦੇ ਹੱਕ ਲੈਣ ਚੱਲੇ ਹਾਂ। ਸਾਡਾ ਰਾਈਟ ਬਣਦਾ ਵੀ ਅਸੀਂ ਦਿੱਲੀ ਜਾ ਕੇ ਆਪਦੇ ਹੱਕਾਂ ਦੇ ਮੰਗ ਕਰ ਸਕੀਏ।
ਪੋਪਲੈਂਡ ਤੇ ਜੇਸੀਬੀ ਮਸ਼ੀਨਾਂ ਵੀ ਤਿਆਰ ਹੋ ਕੇ ਆਈਆਂ ਨੇ, ਹੋਰ ਵੀ ਕੋਈ ਇਦਾਂ ਦੇ ਉਪਰਾਲੇ ਨੇ ਜਿਹੜੇ ਕੀਤੇ ਜਾ ਰਹੇ ਨੇ ਤਾਂ ਕਿ ਅੱਗੇ ਟੱਪਿਆ ਜਾ ਸਕੇ, ਕਿਉਂਕਿ ਕੰਕਰੀਟ ਦੀਆਂ ਦੀਵਾਰਾਂ ਨੇ, ਜੇਸੀਬੀ ਜਾਂ ਪੋਪਲੈਂਡ ਨਹੀਂ ਤੋੜਦੀ ਉਹਨਾਂ ਨੂੰ ਤਾਂ ਹੋਰ ਕਿੱਦਾਂ ਦਾ ਉਪਰਾਲਾ, ਮਿੱਟੀ ਦੇ ਕੱਟੇ ਜਾਂ ਮਿੱਟੀ ਦੀਆਂ ਟਰਾਲੀਆਂ ਵਗੈਰਾ, ਉਹਨਾਂ ਦਾ ਵੀ ਕੋਈ ਪ੍ਰਬੰਧ ਹੈਗਾ ਜਾਂ ਉਹ ਲੋਕ ਕਰਨ ਪਿੰਡਾਂ ਚੋਂ ਆਉਣ, ਇਦਾਂ ਦੀ ਅਪੀਲ ਤੁਸੀਂ ਕਰਨਾ ਚਾਹੁੰਦੇ ਹੋ?
ਅਸੀਂ ਤਾਂ ਅਪੀਲ ਇਹੋ ਕਰਦੇ ਹਾਂ ਵੀ ਪਿੰਡਾਂ ਦੇ ਵਿੱਚੋਂ ਛੋਟੇ ਛੋਟੇ ਗੱਟੇ ਜਿਹੜੇ ਆ ਉਹ ਮਿੱਟੀ ਦੇ ਭਰ ਕੇ ਵੱਧ ਤੋਂ ਵੱਧ ਲੈ ਕੇ ਆਏ ਜਾਣ, ਤਾਂ ਜੋ ਜਿਹੜੇ ਇਹਨਾਂ ਨੇ ਕਿੱਲ ਲਾਏ ਆ, ਕਿੱਲਾਂ ਨੂੰ ਵੀ ਦੱਬਣ ਲਈ ਮਿੱਟੀ ਦੇ ਗੱਟਿਆਂ ਦੀ ਲੋੜ ਪਊਗੀ ਤੇ ਦੋਨਾਂ ਸਾਈਡਾਂ ਦੇ ਉੱਤੇ ਇੱਕ ਪਲੇਨ ਦੂਜਾ ਬਣਾ ਕੇ, ਪੁਲ ਬਣਾ ਕੇ ਜਿਹੜਾ ਉਹ ਟਰੈਕਟਰ ਅਸੀਂ ਪਾਰ ਕਰ ਸਕੀਏ, ਸਾਡੇ ਕਿਸਾਨ ਜਿਹੜੇ ਆ ਉਹ ਸ਼ਾਂਤਮਈ ਤਰੀਕੇ ਦੇ ਨਾਲ ਗਾਂਹ ਲੰਘ ਸਕਣ। ਇੱਕ ਮੈਂ ਤੁਹਾਡੇ ਮੀਡੀਆ ਰਾਹੀਂ ਜ਼ਰੂਰੀ ਬੇਨਤੀ ਦਊਂਗਾ ਸਾਰੇ ਨੌਜਵਾਨ ਨੂੰ, ਪੂਰੇ ਆਵਾਮ ਨੂੰ ਵੀ ਜਿੰਨੇ ਵੀ ਇੱਥੇ ਸਾਥ ਦੇਣ ਪਹੁੰਚ ਰਹੇ ਆ ਕਿਸਾਨੀ ਦਾ, ਆਪਦੀਆਂ ਮੰਗਾਂ ਲੈਣ ਪਹੁੰਚ ਰਹੇ ਨੇ, ਉਹਨਾਂ ਨੂੰ ਇੱਕ ਬੇਨਤੀ ਆ ਵੀ ਜਿਹੜਾ ਇਹ ਮੋਰਚਾ ਹੈ ਇਹ ਸ਼ਾਂਤਮਈ ਤਰੀਕੇ ਦੇ ਨਾਲ ਆਪਾਂ ਸਫਲ ਕਰਨਾ ਹੈ, ਨਾ ਕਿ ਆਪਾਂ ਕਿਸੇ ਦੀ ਗੰਨ ਖੋਹਣੀ ਆ ਤੇ ਨਾ ਆਪਾਂ ਕਿਸੇ ਤੇ ਵਾਰ ਕਰਨਾ, ਪਲਟਵਾਰ ਕਰਨਾ। ਆਪਾਂ ਤਾਂ ਸਿਰਫ ਇੱਕ ਹੱਥ ਜੋੜ ਕੇ ਬੇਨਤੀ ਕਰਨੀ ਆ ਵੀ ਤੁਸੀਂ ਸਾਡੇ ਤਸ਼ੱਦਦ ਨਾ ਢਾਓ ਤੇ ਸਾਨੂੰ ਆਪਦਾ ਹੱਕ ਲੈਣ ਲਈ ਦਿੱਲੀ ਸਾਨੂੰ ਪਹੁੰਚਣ ਦਿਓ।
ਪ੍ਰਧਾਨ ਮੰਤਰੀ ਜੀ ਕਹਿੰਦੇ ਨੇ ਸਭ ਤੋਂ ਵੱਡਾ ਲੋਕਤੰਤਰ ਆ ਭਾਰਤ ਦੁਨੀਆ ਦਾ, ਇਦਾਂ ਦਾ ਹੁੰਦਾ ਲੋਕਤੰਤਰ?
ਵੇਖੋ ਜੀ, ਇਹ ਜਦੋਂ ਦੀ ਬੀਜੇਪੀ ਸਰਕਾਰ ਆਈ ਆ, ਇਹਨਾਂ ਗੁੰਡਾ ਰਾਜ ਚਲਾਇਆ ਉਦੋਂ ਦਾ ਹੀ, ਠੀਕ ਆ। ਇਹਨਾਂ ਦੇ ਬਿਆਨ ਪੜ੍ਹ ਕੇ ਦੇਖੋ ਜੀ, ਪਹਿਲਾਂ ਜਦੋਂ ਆਪਣਾ ਗੁਜਰਾਤ ਦੇ ਵਿੱਚ ਇਹ ਸੀਐਮ ਹੁੰਦੇ ਸੀ, ਉਦੋਂ ਇਹ ਕਹਿੰਦੇ ਸੀ ਵੀ ਜਦੋਂ ਸਾਡੀ ਸਰਕਾਰ ਬਣ ਜੂ ਸੈਂਟਰ ਦੇ ਵਿੱਚ, ਅਸੀਂ ਉਦੋਂ ਹੀ ਸਵਾਮੀਨਾਥਨ ਰਿਪੋਰਟ ਲਾਗੂ ਕਰ ਦਾਂਗੇ, ਐਮਐਸਪੀ ਗਰੰਟੀ ਕਾਨੂੰਨ ਦੇ ਦਾਂਗੇ। ਅੱਜ ਇਹਨਾਂ ਨੂੰ ਪੁੱਛੇ ਵੀ ਕਿੱਥੇ ਗਏ ਤੁਹਾਡੀ ਉਹ ਤੁਹਾਡੇ ਵਾਅਦੇ ਕੀਤੇ, ਉਹ ਕਿੱਥੇ ਗਏ ਨੇ? ਇਹ ਸਿਰਫ ਇਹ ਲੋਲੀਪੌਪ ਦੇ ਕੇ ਸਰਕਾਰਾਂ ਚੱਲਦੀਆਂ ਨੇ। ਇਹ ਚਾਹੁੰਦੇ ਆ ਵੀ ਅਸੀਂ ਕਿਸਾਨਾਂ ਦੀ ਆਵਾਜ਼ ਦੱਬ ਕੇ ਤੇ ਆਪਦਾ ਗੁੰਡਾਗਰਦੀ ਲੋਕਤੰਤਰ ਜਿਹੜਾ ਹੈ ਉਹਦਾ ਘਾਣ ਅਜੇ ਵੀ ਅੱਜ ਵੀ ਕਰਦੇ ਪਏ ਤੇ ਗਾਂਹ ਆਉਣ ਵਾਲੇ ਸਮੇਂ 'ਚ ਵੀ ਅਸੀਂ ਕਰੀਏ ਤੇ ਸਾਡੀ ਆਵਾਜ਼ ਬੁਲੰਦ ਰਵੇ ਤੇ ਇਹ ਕਿਸਾਨਾਂ ਦੀ ਆਵਾਜ਼ ਦੱਬੀ ਜਾਵੇ, ਕਿਸਾਨ ਮਜ਼ਦੂਰਾਂ ਦੀ ਆਵਾਜ਼।
ਪੰਜਾਬ ਸਰਕਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਇੱਥੇ ਵੀ ਹੁਣ ਜੇ ਦੇਖਿਆ ਜਾਵੇ ਫੋਰਸ ਕਾਫੀ ਗੱਡੀਆਂ ਚ ਆ ਕੇ ਸਾਈਡਾਂ ਤੇ ਲੱਗ ਗਈ ਆ, ਤੇ ਅੱਗੇ ਉਧਰ ਜਿਹੜਾ ਠੀਕਰੀ ਸਾਈਡ ਜਾਂਦੇ ਨੇ ਉਹਨਾਂ ਨੇ ਕਈ ਪੋਪਲੈਂਡ ਲੈ ਕੇ ਜਾ ਰਹੇ ਸੀ ਉਹ ਘੇਰ ਲਿਆ, ਜਾਂ ਕੋਈ ਮਸ਼ੀਨਾਂ ਲੈ ਕੇ ਜਾਂਦਾ ਉਹ ਘੇਰ ਲਿਆ, ਟਰੈਕਟਰਾਂ ਦੇ ਅੱਗੇ ਲੋਡਰ ਲੱਗੇ ਨੇ ਉਹਨਾਂ ਨੂੰ ਘੇਰਿਆ ਜਾ ਰਿਹਾ। ਪੰਜਾਬ ਸਰਕਾਰ ਦੇ ਰਵੱਈਏ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜਿਹੜੀ ਪੰਜਾਬ ਸਰਕਾਰ ਆ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਮੈਂ ਪਹਿਲਾਂ ਵੀ ਮੀਡੀਆ ਅੱਗੇ ਇੱਕ ਬਿਆਨ ਦਿੱਤਾ, ਸਟੇਜ ਤੋਂ ਵੀ ਦਿੱਤਾ ਹੈ, ਜਿਹੜੀ ਸੀਐਮ bhagwant mann ਦੀ ਸਰਕਾਰ ਏ, ਇਹ ਬੀ ਬੀਜੇਪੀ ਦਾ ਬੀ ਬੀ ਪਾਰਟ ਏ, ਕਿਉਂਕਿ ਬੀ ਪਾਰਟ ਹੋਣ ਦੇ ਕਾਰਨ ਨਹੀਂ ਤੇ ਗਵਾਂਢੀ ਮੁਲਕ ਗਵਾਂਢੀ ਮੁਲਕ ਦੇ ਵਿੱਚੋਂ ਆਪਣੇ ਪੰਜਾਬ ਦੇ ਵਿੱਚ ਜੇ ਕੋਈ ਹਮਲਾ ਕਰਦਾ ਏ ਤੇ ਆਪਾਂ ਉਹਨਾਂ ਨੂੰ ਬਖਸ਼ਦੇ ਨਹੀਂਗੇ। ਇਹ ਹਰਿਆਣੇ ਦੇ ਵਿੱਚੋਂ ਜੇ ਦੂਜਾ ਸਟੇਟ ਆਪਾਂ ਕਹਿ ਦਿੰਦੇ ਹਰਿਆਣਾ, ਉਦੋਂ ਚੁੱਕ ਕੇ ਤੇ ਪੰਜਾਬ ਦੇ ਵਿੱਚ ਜੇ ਹਮਲਾ ਕਰਦੇ ਆ ਤੇ ਇਹ ਬਹੁਤ ਮੰਦਭਾਗੀ ਗੱਲ ਆ। ਇਹਨਾਂ ਨੇ ਅਜੇ ਤੱਕ ਕੋਈ ਐਕਸ਼ਨ ਨਹੀਂ ਲਿਆ। ਡਰੋਨ ਦੇ ਰਾਹੀਂ ਵੀ ਜਿਹੜੀ ਇਹ barricading ਕੀਤੀ ਗਈ ਆ, ਇਹ ਪੰਜਾਬ ਦੀ ਹੱਦ ਦੇ ਵਿੱਚ ਕੀਤੀ ਗਈ ਆ, ਬਲਕਿ ਹਰਿਆਣੇ ਦੇ ਵਿੱਚ ਨਹੀਂ ਹੈ। ਜਿਹੜਾ ਘੱਗਰ ਦਾ ਪੁਲ ਆ, ਇਹ ਪੰਜਾਬ ਦੇ ਵਿੱਚ ਆਉਂਦਾ ਹੈ, ਕਿਉਂਕਿ ਇਹ ਤਾਨਾਸ਼ਾਹੀ ਸਰਕਾਰ ਇਹ ਵੀ ਬਰਾਬੀ ਬਰਾਬਰ ਦੀ ਭਾਈਵਾਲ ਹੈ। ਕਿਉਂਕਿ ਅਸੀਂ ਮੀਟਿੰਗਾਂ ਦੇ ਵਿੱਚ ਚੰਡੀਗੜ੍ਹ ਵੀ ਗਏ ਸੀ, ਉੱਥੇ ਵੀ ਦੇਖਿਆ ਵੀ ਇਹਨਾਂ ਦਾ ਕੋਈ ਰਵੱਈਆ ਸਾਨੂੰ ਪੂਰਾ ਠੀਕ ਨਹੀਂ ਲੱਗਦਾ। ਹਾਂ,
ਤੇ ਹੁਣ ਸ਼ਾਂਤੀਪੂਰਵਕ ਅੱਗੇ ਵਧਿਆ ਜਾਊਗਾ, ਉਹ ਚਾਹੇ ਕੋਈ ਵੀ ਤਸ਼ੱਦਦ ਢਾਉਣ, ਜ਼ਬਰ ਦਾ ਮੁਕਾਬਲਾ ਸਬਰ ਨਾਲ ਕੀਤਾ ਜਾਊ ਕਿਸਾਨਾਂ ਵੱਲੋਂ, ਇਹੀ ਆ ਤੁਹਾਡੀ ਅਪੀਲ?
ਸਾਡੀ ਇਹੋ ਅਪੀਲ ਆ, ਜ਼ਬਰ ਦਾ ਮੁਕਾਬਲਾ ਅਸੀਂ ਸਬਰ ਨਾਲ ਕਰਾਂਗੇ, ਸ਼ਾਂਤਮਈ ਤਰੀਕੇ ਨਾਲ ਅਸੀਂ ਗਾਂਹ ਲੰਘਾਂਗੇ, ਹੱਥ ਜੋੜ ਕੇ ਲੰਘਾਂਗੇ ਕਿ ਸਾਨੂੰ ਦਿੱਲੀ ਤੱਕ ਪਹੁੰਚ ਦਿੱਤਾ।
ਚਾਹੇ ਉਹ ਤੁਹਾਡੇ ਗੋਲੀਆਂ ਮਾਰਨ, ਬੰਬ ਚਲਾਉਣ, ਜੋ ਮਰਜ਼ੀ ਕਰਨ, ਤੁਸੀਂ ਹੱਥ ਜੋੜਨੇ ਨੇ,
ਜੋ ਜੋ ਮਰਜ਼ੀ ਕਰ ਲੈਣ, ਸਾਡੇ ਵੱਲੋਂ ਅਪੀਲ ਆ ਵੀ ਅਸੀਂ ਹੱਥ ਜੋੜ ਕੇ ਗਾਂਹ ਲੰਘਾਂਗੇ, ਸਬਰ ਦਾ ਮੁਕਾਬਲਾ ਜ਼ਬਰ ਨਾਲ ਹੀ ਕਰਾਂਗੇ, ਅੱਗੇ ਜਾਵਾਂਗੇ, ਦਿੱਲੀ ਕੂਚ ਆ।
ਪਰ ਅੱਗੇ ਜਾਣਾ, ਜੀ ਧੰਨਵਾਦ ਜੀ। ਹਾਂਜੀ, ਇਹ ਸਨ ਕਿਸਾਨ ਆਗੂ, ਇਹਨਾਂ ਦਾ ਕਹਿਣਾ ਹੈ ਕਿ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਾਂਗੇ, ਉਹ ਚਾਹੇ ਕੁਝ ਵੀ ਕਰਨ।
ਅਸੀਂ ਸ਼ਾਂਤੀਪੂਰਵਕ ਅੱਗੇ ਜਾਣਾ, ਅਸੀਂ ਹੱਥ ਬੰਨ੍ਹ ਕੇ ਇਹੀ ਕਹਾਂਗੇ ਕਿ ਸਾਨੂੰ ਅੱਗੇ ਜਾਣ ਦਿਓ। ਅਸੀਂ ਜੋ ਕਾਲ ਦਿੱਤੀ ਆਪਣੀਆਂ ਹੱਕੀ ਮੰਗਾਂ ਮਨਵਾਉਣ ਦੇ ਲਈ ਅੱਗੇ ਵਧਣਾ ਚਾਹੁੰਦੇ ਹਾਂ, ਚਾਹੇ ਉਹ ਕੁਝ ਵੀ ਕਰਨ। ਜੇ ਉਹਨਾਂ ਦੀਆਂ ਰੋਕਾਂ ਨੇ, ਜਿਹੜੀਆਂ ਕੰਕਰੀਟ ਦੀਆਂ ਦੀਵਾਰਾਂ ਨੇ, ਉਹ ਵੀ ਤੋੜਨੀਆਂ ਪਈਆਂ ਤਾਂ ਉਹਦਾ ਪ੍ਰਬੰਧ ਵੀ ਨੌਜਵਾਨਾਂ ਵੱਲੋਂ ਕੀਤਾ ਗਿਆ। ਪਰ ਆਗੂ ਨੇ ਜਿਹੜੇ ਇਹੀ ਕਹਿ ਰਹੇ ਨੇ ਕਿ ਸ਼ਾਂਤੀਪੂਰਵਕ ਅੱਗੇ ਵਧਾਂਗੇ, ਸ਼ਾਂਤੀ ਦੇ ਨਾਲ ਜਿਹੜਾ ਮਸਲਾ ਹੈ ਉਹ ਹੱਲ ਕਰਾਵਾਂਗੇ। ਸੋ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਾਂਗੇ। ਕੱਲ੍ਹ ਗਿਆਰਾਂ ਵਜੇ ਇੱਥੇ ਕੀ ਹਾਲਾਤ ਬਣਦੇ ਨੇ, ਕਿੱਦਾਂ ਦਾ ਜਿਹੜਾ ਰਵੱਈਆ ਸਰਕਾਰਾਂ ਅਪਣਾਉਂਦੀਆਂ ਨੇ, ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਫਿਲਹਾਲ ਕਿਸਾਨਾਂ ਵੱਲੋਂ ਕਾਲ ਦਿੱਤੀ ਗਈ ਆ ਕਿ ਅੱਗੇ ਵਧਾਂਗੇ, ਕਿਸ ਤਰ੍ਹਾਂ ਅੱਗੇ ਵਧਦੇ ਨੇ ਇਹ ਜ਼ਰੂਰ ਦੇਖਾਂਗੇ।